ਭਾਜੀ ਦੀ ਫੋਟੋ ਜਿਹੜੀ ਵਿੱਚ।
J B S video ਤੇ ਸਾਰੇ ਕਿਸਾਨ ਵੀਰਾਂ ਤੇ ਭੈਣਾਂ ਦਾ ਸਵਾਗਤ ਆ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸਾਨ ਦੋਸਤੋ, ਅੱਜ ਫੇਰ ਦੁਆਬੇ ਤੋਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ। ਜਲੰਧਰ ਜ਼ਿਲ੍ਹੇ ਦਾ ਪਿੰਡ ਸ਼ਾਹਪੁਰ, charan singh dairy faram, ਦੋ ਫਰਵਰੀ ਵੀਹ ਸੌ ਚੌਵੀ। ਟੌਪ ਕੁਆਲਿਟੀ ਦੀਆਂ ਝੋਟੀਆਂ ਇਹਨਾਂ ਕੋਲੇ, ਕੋਈ ਜ਼ਿਆਦਾ ਬੋਲਣ ਦੀ ਲੋੜ ਨਹੀਂ। ਤੀਸਰੀ ਪੀੜ੍ਹੀ ਕੰਮ ਕਰ ਰਹੀ ਆ ਖਰੀਦ ਵੇਚ ਦਾ, ਚੌਥੀ। ਟੌਪ ਕੁਆਲਿਟੀ ਦੀਆਂ ਝੋਟੀਆਂ, ਚੰਗੇ ਰਿਕਾਰਡ ਵਾਲੀਆਂ, ਚੰਗੇ ਦੁੱਧ ਵਾਲੀਆਂ। ਕੰਟੈਕਟ ਨੰਬਰ ਇਹਨਾਂ ਦੇ ਸਕਰੀਨ ਤੇ ਚੱਲ ਰਹੇ ਆ, ਤੁਸੀਂ ਝੋਟੀਆਂ ਖਰੀਦਣ ਦੇ ਲਈ ਸੰਪਰਕ ਕਰ ਸਕਦੇ ਹੋ। ਕੋਈ ਦੋ ਟਾਈਮ, ਤਿੰਨ ਟਾਈਮ ਚੋ ਕੇ ਤਸੱਲੀ ਨਾਲ ਖਰੀਦ ਸਕਦਾ। ਮਨਪ੍ਰੀਤ, ਕੀ ਹਾਲ ਆ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਘਰ ਪਰਿਵਾਰ ਠੀਕ ਆ?
ਹਾਂਜੀ ਹਾਂਜੀ।
ਮਨਪ੍ਰੀਤ, ਪਹਿਲਾਂ ਤਾਂ ਪ੍ਰੋਪਰ ਐਡਰੈਸ ਦੇ ਦੇ ਪਿੰਡ ਦਾ।
ਹਾਂਜੀ, ਤੇ ਆਪਣਾ ਪਿੰਡ ਹੈ ਸ਼ਾਹਪੁਰ, ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ। ਤੁਹਾਡਾ ਸਵਾਗਤ ਕੀਤਾ ਜਾਂਦਾ charan singh dairy faram ਤੇ ਜੀ।
Welcome ਜੀ।
ਹਾਂਜੀ।
ਤੇ ਦੁਆਬੇ 'ਚ ਪੈ ਜਾਂਦਾ ਪਿੰਡ ਤੁਹਾਡਾ?
ਹਾਂਜੀ, ਦੁਆਬੇ ਤੋਂ ਪੈ ਜਾਂਦਾ ਜੀ, ਫਿਲੌਰ ਦੇ ਲਾਗੇ ਪੈ ਜਾਂਦਾ ਆਪਣਾ ਪਿੰਡ।
ਠੀਕ ਆ। ਅੱਜ ਝੋਟੀਆਂ ਕਿੰਨੀਆਂ ਦਿਖਾ ਰਹੇ ਆ?
ਪੰਜ ਆ ਜੀ।
ਕਿਹੜੇ ਸੂਏ ਦੀਆਂ?
ਦੂਜੇ ਦੂਜੇ ਸੂਏ, ਇੱਕ ਪਲੂਣੇ ਆ, ਚਾਰ ਦੂਏ ਸੂਏ ਆ ਜੀ।
ਸੂਈਆਂ ਹੋਈਆਂ ਸਾਰੀਆਂ?
ਹਾਂਜੀ, ਸੂਈਆਂ ਹੋਈਆਂ ਜੀ।
ਤੇ ਕੰਟੈਕਟ ਨੰਬਰ?
nine four seven eight four seven four seven four zero.
ਠੀਕ। ਪਹਿਲੇ ਨੰਬਰ ਵਾਲੀ ਝੋਟੀ ਦੋਸਤੋ, ਬੱਚਾ ਦੇਖੀਏ, ਬਹੁਤ ਸੋਹਣੇ ਅੰਚਲ ਵਗੈਰਾ ਲੱਗੇ ਆ, ਥਣ ਚਾਰੋਂ ਅੰਚਲ ਪੂਰੀ ਬਿੱਥੀ ਤੇ ਬੱਚੇ ਦਾ ਤੇ ਉਹ ਕਰਦੀ ਆ। ਬੰਨ ਲਾ ਮਨਪ੍ਰੀਤ।
ਕੱਲਾ ਕੱਲਾ ਥਣ ਲੱਗਾ ਜੀ, ਫੁੱਟ ਫੁੱਟ ਤੇ ਥਣ ਲੱਗਾ ਝੋਟੀ ਨੂੰ ਜੀ।
ਜਿਵੇਂ ਇੰਚੀ ਟੇਪ ਨਾਲ ਮਿਣ ਕੇ ਲਾਏ ਹੁੰਦੇ ਆ ਕੁਦਰਤ ਨੇ।
ਜੀ।
ਮਨਪ੍ਰੀਤ, ਕੀ ਡਿਟੇਲ ਆ ਝੋਟੀ ਦੀ ਇਹਦੀ?
ਬਾਈ ਜੀ, ਦੂਜੇ ਸੂਏ ਆ, ਕੱਟੀ ਮਗਰ ਆ।
ਨਾਲ ਕੱਟੀ, ਦੂਜਾ ਸੂਆ, ਦੁੱਧ ਕਿੰਨਾ ਕੱਢ ਦੂ?
ਦੁੱਧ ਚ ਵਾਜੂ ਅਠਾਰਾਂ ਕਿਲੋ, ਸੋਲਾਂ ਕਿਲੋ ਹੁਣ ਤਿਆਰ ਹੈ ਜੀ।
ਸੋਲਾਂ ਲੀਟਰ ਦੁੱਧ ਰੈਡੀ ਆ।
ਹਾਂਜੀ, ਸੂਈ ਨੂੰ ਸੱਤ ਦਿਨ ਹੋਏ ਆ ਜੀ।
ਕੋਈ ਦੋ ਟਾਈਮ ਚੋ ਕੇ ਵੀ ਤਸੱਲੀ ਨਾਲ ਤਸੱਲੀ ਨਾਲ ਹਨਾ?
ਤਿੰਨ ਟਾਈਮ ਵਿੱਚ ਚਵਾ ਕੇ ਦੇ ਦੇਵਾਂਗੇ ਜੀ। ਹਾਂਜੀ, ਹਾਂਜੀ।
ਉਹ ਤਾਂ ਕਹਿਣ ਦੀ ਗੱਲ ਹੀ ਨਹੀਂ ਹਨਾ।
ਹਾਂਜੀ ਹਾਂਜੀ।
ਤੇ ਡਿਮਾਂਡ ਕਿੰਨੀ ਕਰਦੇ ਹੋ?
ਡਿਮਾਂਡ ਤਾਂ ਦੋ ਲੱਖ ਰੁਪਈਆ ਜੀ।
ਕਿੰਨਾ ਕੁ ਮਾਣ ਤਾਣ ਕਰਦੇ ਹੋਗੇ?
ਤੇ ਦੇ ਦੇਵਾਂਗੇ ਇੱਕ ਲੱਖ ਪਝੱਤਰ ਹਜ਼ਾਰ ਦੀ।
ਇੱਕ ਲੱਖ ਪਝੱਤਰ ਹਜ਼ਾਰ, ਠੀਕ ਆ। ਦੂਜੇ ਨੰਬਰ ਵਾਲੀ ਝੋਟੀ ਦੋਸਤੋ, charan singh dairy faram, ਦੁਆਬੇ ਦਾ ਪਿੰਡ ਆ ਇਹ, ਜ਼ਿਲ੍ਹਾ ਜਲੰਧਰ। ਪੁਰਾਣਾ ਕੰਮ ਆ ਇਹਨਾਂ ਦਾ।
ਮੱਥੇ ਦੇ ਵਿੱਚ ਹਲਕਾ ਜਿਹਾ ਬੱਲ ਆ ਤੇ ਇਹਦੇ ਵੀ ਥਣ ਬਹੁਤ ਸੋਹਣੇ ਲੱਗੇ ਆ। ਅੱਡਰ ਦੀ ਚੜਾਈ ਤੁਸੀਂ ਪਿੱਛੋਂ ਦੇਖ ਸਕਦੇ ਹੋ, ਨਗੋਜਿਆਂ ਵਰਗੇ ਥਣ ਆ। ਦੇਖੋ, ਐਕਸਟਰਾ ਆਰਡੀਨਰੀ ਹੈਵੀ ਮਿਲਕਰ ਝੋਟੀਆਂ ਤੁਸੀਂ ਦੇਖ ਰਹੇ ਹੋ ਸਕਰੀਨ ਤੇ। ਮਨਪ੍ਰੀਤ, ਇਹ ਝੋਟੀ ਦੇ ਬਾਰੇ ਕੀ ਕਹੇਗਾ?
ਬਾਈ ਇਹ ਵੀ ਦੂਜੇ ਸੂਏ ਕੱਟੀ ਮਗਰ ਆ।
ਠੀਕ ਆ, ਵਾਧਾ ਵੀ ਆ।
ਸੂਈ ਨੂੰ ਸੂਈ ਨੂੰ ਛੇ ਸੱਤ ਦਿਨ ਹੋ ਗਿਆ, ਸਤਾਰਾਂ ਕਿਲੋ ਦੁੱਧ ਹੁਣ ਤਿਆਰ ਆ, ਵੀਹ ਕਿਲੋ ਝੋਟੀ ਦੁੱਧ ਚਵਾ ਜੂਗੀ ਜੀ।
ਠੀਕ ਆ, ਡਿਮਾਂਡ ਇਹਦੀ?
ਇਹਦੀ ਡਿਮਾਂਡ ਵੀ ਦੋ ਲੱਖ ਰੁਪਈਆ ਜੀ, ਇਹ ਦੇ ਦੇਵਾਂਗੇ ਇੱਕ ਲੱਖ ਅੱਸੀ ਹਜ਼ਾਰ ਦੀ।
ਇੱਕ ਲੱਖ ਅੱਸੀ ਹਜ਼ਾਰ। ਦੋਸਤੋ, ਤੀਜੇ ਨੰਬਰ ਵਾਲੀ ਝੋਟੀ ਹੈਵੀ ਮਿਲਕਰ, ਹਰ ਟਾਈਮ ਪੰਜ ਸੱਤ ਝੋਟੀਆਂ ਇਹਨਾਂ ਦੇ ਕੋਲੇ ਸੇਲ ਦੇ ਲਈ ਅਵੇਲੇਬਲ ਹੁੰਦੀਆਂ, ਚੰਗੇ ਰਿਕਾਰਡ ਵਾਲੀਆਂ। ਕੰਟੈਕਟ ਨੰਬਰ ਇਹਨਾਂ ਦੇ ਸਕਰੀਨ ਤੇ ਚੱਲ ਰਿਹਾ, ਤੁਸੀਂ ਸੰਪਰਕ ਕਰਕੇ ਖਰੀਦ ਸਕਦੇ ਹੋ। ਔਰ ਥਣ ਲੇਵਾ ਇਹਦਾ ਵੀ ਦੇਖ ਸਕਦੇ ਹੋ। ਇਹਦੇ ਵੀ ਚਾਰੋਂ ਥਣ ਪ੍ਰੋਪਰ ਬਿੱਥੀ ਤੇ ਆ। ਮਨਪ੍ਰੀਤ, ਤਿੰਨ ਨੰਬਰ ਝੋਟੀ ਕਿੰਨਾ ਕੁ ਦੁੱਧ ਕੱਢ ਦੂ?
ਇਹ ਝੋਟੀ ਜੋ ਆਜੂਗੀ ਬਾਈ ਤੇਈ ਕਿਲੋ ਦੁੱਧ ਜੀ, ਅਠਾਰਾਂ ਕਿਲੋ ਹੁਣ ਤਿਆਰ ਆ।
ਠੀਕ ਆ।
ਬਾਈ ਕਿਲੋ ਦੀ ਓੜ ਤੇ ਆਪਾਂ ਦੇ ਦੇਵਾਂਗੇ, ਪਰ ਵੀਹ ਕਿਲੋ ਦੀ ਪੂਰੀ ਗਾਰੰਟੀ ਉਹ ਅਗਲੇ ਦੇ ਘਰ ਦੀ ਹੋਊਗੀ ਆਪਣੀ।
ਠੀਕ ਆ, ਕਿਹੜੇ ਸੂਏ ਦੀ ਆ ਇਹ?
ਇਹ ਦੂਜਾ ਸੂਆ, ਇਹ ਛੇ ਦੰਦ ਹੈ, ਕੱਟਾ ਮਗਰ ਆ ਇਹ। ਪਿਓ ਹਾਂਜੀ, ਪਿਓਰ ਸਰਸੇ ਦੀ ਆ ਝੋਟੀ, ਹਾਂਜੀ।
ਨਾਲ ਕੱਟਾ, ਛੇ ਦੰਦ, ਹਰਿਆਣੇ ਦੀ। ਠੀਕ ਆ, ਤੇ ਮੁੱਲ ਇਹਦਾ?
ਜੀ। ਮੁੱਲ ਤਾਂ ਢਾਈ ਲੱਖ ਰੁਪਈਆ ਕਰਦੇ ਆ ਜੀ।
ਦੋ ਪੰਜਾਹ।
ਹਾਂਜੀ।
ਤੇ ਕਿੰਨਾ ਕੁ ਮਾਣ ਤਾਣ ਹੋ ਜੂ?
ਦੇ ਦੇਵਾਂਗੇ ਦੋ ਲੱਖ ਦਸ ਹਜ਼ਾਰ ਦੀ ਝੋਟੀ।
ਠੀਕ ਆ।
ਹਾਂਜੀ।
ਦੋਸਤੋ, ਚਾਰ ਨੰਬਰ ਝੋਟੀ ਸ਼ੋ ਕੁਆਲਿਟੀ ਦੀ, ਕਲਰ ਬਲੈਕ, ਰਿੰਗ ਸਿੰਗ, ਇਹਦੇ ਵੀ ਚਾਰੋਂ ਆਂਚਲ ਪ੍ਰੋਪਰ ਸਪੇਸ ਤੇ, ਬਲੈਕ ਬਿਊਟੀ, ਕਾਲਾ ਸੋਨਾ ਦੋਸਤੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਇਹਦੇ ਵੀ ਚਾਰੋਂ ਆਂਚਲ ਜਿਵੇਂ ਐਂਚੀ ਟੇਪ ਨਾਲ ਮਿਣ ਕੇ ਕੁਦਰਤ ਨੇ ਲਾਏ ਹੁੰਦੇ ਆ, ਨਗੋਜਿਆਂ ਵਰਗੇ ਥਣ।
ਕੋਈ ਜ਼ਿਆਦਾ ਬੋਲਣ ਦੀ ਜ਼ਰੂਰਤ ਨਹੀਂ। ਸੋਲਾਂ ਕਲਾਂ ਸੰਪੂਰਨ ਝੋਟੀ ਆ, ਤੁਸੀਂ ਦੇਖ ਰਹੇ ਹੋ। ਮਨਪ੍ਰੀਤ, ਚਾਰ ਨੰਬਰ ਝੋਟੀ ਕਿਹੜੇ ਸੂਏ ਦੀ ਆ?
ਇਹ ਵੀ ਬਾਈ ਦੂਜੇ ਦੀ ਆ, ਕੱਟਾ ਮਗਰ ਆ ਜੀ, ਜੈਡ ਬਲੈਕ ਹੈ, ਜਿੱਦਾਂ ਹੁਣ ਟ੍ਰੈਂਡਿੰਗ ਹੀ ਚੱਲ ਰਿਹਾ ਤਾਂ ਜੈਡ ਬਲੈਕ।
ਠੀਕ ਆ, ਹਾਂ, ਬਿਲਕੁਲ ਬਲੈਕ ਆ।
ਹਾਂਜੀ, ਤੇ ਉੱਨੀ ਕਿਲੋ ਤੋਂ ਤੇਰੇ ਥੱਲੇ ਤਿਆਰ ਆ, ਬਾਈ ਤੇਈ ਕਿਲੋ ਝੋਟੀ ਦੁੱਧ ਚ ਵਾਜੂਗੀ ਜੀ।
ਠੀਕ ਆ, ਤੇ ਇਹਦੀ ਡਿਮਾਂਡ ਕਿੰਨੀ ਕਰਦੇ ਹੋ?
ਇਹਦਾ ਵੀ ਢਾਈ ਲੱਖ ਡਿਮਾਂਡ ਕਰਦੇ ਆ ਜੀ,
ਦੋ ਲੱਖ ਪੰਜਾਹ ਹਜ਼ਾਰ। ਕਿੰਨੇ ਚ ਵੇਚ ਦਿਓਗੇ?
ਦੋ ਲੱਖ ਤੀਹ ਹਜ਼ਾਰ ਦੀ ਦੇ ਦੇਵਾਂਗੇ ਜੱਸੋ ਨੂੰ।
ਠੀਕ ਆ।
ਹਾਂਜੀ।
ਦੋਸਤੋ, ਪੰਜ ਨੰਬਰ ਝੋਟੀ, charan singh dairy faram, ਦੁਆਬੇ ਦੀਆਂ ਝੋਟੀਆਂ ਦੇਖ ਰਹੇ ਹੋ ਤੁਸੀਂ, ਜ਼ਿਲ੍ਹੇ ਜਲੰਧਰ ਦੀਆਂ। ਬੰਨ ਲਓ ਜੀ। ਦੋਸਤੋ, ਬਹੁਤ ਹੀ ਇਹਨਾਂ ਦਾ ਸਾਫ ਸੁਥਰਾ ਕੰਮ ਆ ਔਰ ਇਹਦੇ ਵੀ ਥਣ ਵਗੈਰਾ ਬਹੁਤ ਵਧੀਆ ਲੱਗੇ ਹੋਏ ਆ ਤੇ ਅੱਡਰ ਦੀ ਕੁਆਲਿਟੀ ਤੁਸੀਂ ਖੁਦ ਦੇਖ ਸਕਦੇ ਹੋ। ਚੰਗੇ ਦੁੱਧ ਵਾਲੀ ਆ, ਚੰਗੇ ਰਿਕਾਰਡ ਵਾਲੀ ਆ। ਦੇਖੋ ਦੋਸਤੋ ਦੀ ਫੇਸ ਕੁਆਲਿਟੀ, ਇਸ ਦਾ ਵੀ ਕਲਰ ਬਲੈਕ। ਭੁੱਖ ਲੈਂਦੀ ਹੈ ਝੋਟੀਆਂ ਨੂੰ ਦੇਖ ਕੇ ਦੋਸਤੋ, ਕੋਈ ਜ਼ਿਆਦਾ ਬੋਲਣ ਵਾਲੀ ਗੱਲ ਨਹੀਂ। ਮਨਪ੍ਰੀਤ, ਪੰਜ ਨੰਬਰ ਝੋਟੀ ਦੇ ਬਾਰੇ ਕੀ ਕਹੋਗੇ?
ਬਾਈ ਜੀ, ਕੱਲ ਸਵੇਰ ਦੀ ਸੂਈ ਆ, ਕੱਟੀ ਮਗਰਿਆ, ਬੱਚਾ ਨਰਮਿਆ ਦੇ ਲੋ ਨਾੜੂ ਨਾਲ ਹੈ ਜੀ।
ਠੀਕ ਆ, ਇਹ ਕਿਹੜੇ ਸੂਏ ਦੀ ਆ?
ਹਾਂਜੀ, ਦੂਜਾ ਸੂਆ ਜੀ, ਆਪਾਂ ਨੂੰ ਬੁਲਾਉਣਗੇ, ਆਪਾਂ ਤਾਂ ਦੂਏ ਕਰਕੇ ਦਵਾਂਗੇ ਜੀ।
ਠੀਕ ਆ, ਮਿਲਕ ਕਪੈਸਿਟੀ ਇਹਦੀ ਕਿੰਨੀ ਰਹੂ?
ਇਹ ਚਵਾਗੇ ਅਠਾਰਾਂ ਉੱਨੀ ਲੀਟਰ ਜੀ। ਹੁਣ ਤਾਂ ਬੋਲੇ ਬੋਲੇ ਸਾਫ ਹੋ ਕੇ ਝੋਟੀ ਇੱਕ ਹਫ਼ਤੇ ਦੇ ਪੂਰੇ ਦੁੱਧ ਤੇ ਰੈਡੀ ਹੋ ਜੂਗੀ ਜੀ।
ਠੀਕ ਆ, ਠੀਕ ਆ। ਬ੍ਰਦਰ, ਤੁਸੀਂ ਕਿਹੜੇ ਪਿੰਡ ਤੋਂ?
ਮੈਂ ਜੀ ਫਰਾਂਸ ਤੋਂ ਆਇਆ ਜੀ।
ਫਰਾਂਸ ਤੋਂ। ਠੀਕ ਆ, ਕੀ ਲੱਗਦਾ ਮਨਪ੍ਰੀਤ ਦੇ?
ਮੈਂ ਮਨਪ੍ਰੀਤ ਦਾ ਹੈਗਾ ਜੀ, ਜੀਜਾ ਜੀ ਹਾਂ।
ਠੀਕ ਹੈ ਜੀ।
ਠੀਕ ਆ, ਤੁਸੀਂ ਵੀ ਪਸ਼ੂਆਂ ਦਾ ਸ਼ੌਂਕ ਰੱਖਦੇ ਹੋ?
ਹਾਂਜੀ। ਹਾਂਜੀ, ਬਹੁਤ ਪਸੰਦ ਜੀ ਪਸ਼ੂ।
ਠੀਕ ਹੈ ਜੀ, ਓਕੇ। ਛੋਟੇ ਬ੍ਰਦਰ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਗੁਰਨੂਰ ਸਿੰਘ ਹੈ ਜੀ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਤੇ ਪੁਰਾਣਾ ਖੱਟਾ ਕਪੂਰਥਲੇ ਵਿੱਚ ਆ।
ਮਨਪ੍ਰੀਤ ਦੇ ਕੀ ਲੱਗਦੇ ਹੋ?
ਮਾਸੀ ਦਾ ਮੁੰਡਾ ਹੈ ਮਨਪ੍ਰੀਤ।
ਠੀਕ ਆ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਛੋਟੇ ਬ੍ਰਦਰ, ਤੁਹਾਡਾ ਨਾਮ?
ਮੈਂ ਚਰਨਜੀਤ ਸਿੰਘ ਜੀ।
ਕਿਹੜੇ ਪਿੰਡ ਤੋਂ?
ਇਹ ਮਨਪ੍ਰੀਤ ਭਾਈ ਦਾ ਛੋਟਾ ਬ੍ਰਦਰ ਹੀ ਆ, ਸ਼ਾਹਪੁਰ ਤੋਂ ਹੀ ਹਾਂ।
ਠੀਕ ਹੈ, ਸ਼ਾਹਪੁਰ ਤੋਂ। ਤੇ ਫਾਦਰ ਸਾਹਿਬ ਨੇ ਮਨਪ੍ਰੀਤ ਦੇ? ਸਤਿ ਸ੍ਰੀ ਅਕਾਲ ਜੀ।
ਤੇ ਬਰਾਦਰ ਜੀ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਨਵਨੀਤ ਸਿੰਘ।
ਛੋਟੇ ਬ੍ਰਦਰ, ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ। ਤੇ ਮਨਪ੍ਰੀਤ ਦਾ ਛੋਟਾ ਬ੍ਰਦਰ ਵੀ?
ਵੱਡਾ ਵੱਡਾ।
ਵੱਡਾ ਬ੍ਰਦਰ। ਠੀਕ ਆ, ਠੀਕ ਆ ਮਨਪ੍ਰੀਤ, ਧੰਨਵਾਦ ਤੁਹਾਡਾ।
ਹਾਂਜੀ ਹਾਂਜੀ, ਬਹੁਤ ਧੰਨਵਾਦ ਜੀ, ਤੁਹਾਡਾ ਸਵਾਗਤ ਕੀਤਾ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।